ਸਾਨੂੰ ਮਨਪ੍ਰੀਤ ਉਰਫ ਜਸਨ ਜਿਹੜਾ ਹੈਗਾ ਟਾਲੀਪਿੰਡ ਦਾ ਰਹਿਣ ਵਾਲਾ ਹੈਗਾ ਅਸੀਂ ਉਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਹੁਸ਼ਿਆਰਪੁਰ ਜੇਲ੍ਹ ਚੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ ਇਹਦੀ ਪੁਛਗਿਛ ਦੇ ਵਿੱਚ ਅਸੀਂ ਇੱਕ ਦੇਸੀ ਪਿਸਟਲ ਕੱਟਾ ਜ ਨੂੰ ਕਹਿੰਦੇ ਤੇ 10 ਰੌਂਦ ਇੱਕ 에ਅਰ ਗਨ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਆ ਇਹਦੇ ਵਿੱਚ ਸਾਡੇ ਧਾਰੀਵਾਲ ਥਾਣੇ 'ਚ 91 ਨੰਬਰ ਮੁਕਦਮਾ 29824 ਨੂੰ 2554 ਨਾਟ ਦਾ ਇੱਕ ਪਰਚਾ ਦਰਜ ਹੋਇਆ ਸੀ ਜਿਹਦੇ ਵਿੱਚ ਵਿਕਰਮ ਭੱਟੀ ਜਿਹੜਾ ਹੈਗਾ ਸੀ ਉਹਦੇ ਕੋਲੋਂ ਇਹ ਰਿਕਵਰ ਕੀਤਾ ਸੀ ਉਹਦੀ ਫਿਰ ਪੁਸ਼ਕਿਸ਼ ਵਿੱਚ ਇਹ ਸਾਨੂੰ ਉਹਨੇ ਦੱਸਿਆ ਵੀ ਮੈਂ ਜਿਹੜਾ ਹੈਗਾ ਵਾ ਉਹਨੇ ਇੱਥੇ ਆਂਦਾ ਸੀਗਾ ਉਹ ਇਹਦੇ ਨਾਲ ਰਿਲੇਸ਼ਨ ਸੀਗੇ ਭੱਟੀ ਦੇ ਨਾਲ ਜਸ਼ਨ ਦੇ ਇੱਥੇ ਆਂਦਾ ਸੀਗਾ ਉਹਦੇ ਕੋਲੋਂ ਹੀ ਮੈਂ ਲਿਆ ਹੈਗਾ ਫਿਰ ਉਹਦੀ ਨਿਸ਼ਾਨ ਉਹਦੇ ਬਿਆਨਾਂ 'ਤੇ ਆਪਾਂ ਨਾਮਜ਼ਦ ਕੀਤਾ ਇਹਨੂੰ ਫੇਰ ਅਸੀਂ ਇਹਨੂੰ ਹੁਣ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਆਏ ਜਿੰਨੇ ਸਾਨੂੰ ਹੁਣ ਆ ਜਿਹੜੇ ਹੈਗਾ ਰਿਕਵਰ ਕਰਾਇਆ ਇਹਦੇ ਵਿੱਚ ਇਹ ਟਾਂਡੇ ਥਾਣੇ ਚ ਵੀ ਜਿਹੜਾ ਇਹ ਵੈਪਨ ਰਿਕਵਰ ਕੀਤਾ ਟਾਂਡੇ ਥਾਣੇ ਵਿੱਚ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਵਾ ਇਹ 183 ਐਫ ਆਈ ਆਰ 78 ਜਮੀ ਨੂੰ 109 35 ਬੀ ਐਨ ਐਸ ਦੇ ਤਹਿਤ ਇੱਕ ਪਰਚਾ ਦਰਜ ਹੋਇਆ ਜਿਹੜਾ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੈਪ ਇੱਕ ਕੱਟਾ ਜਿਹੜਾ ਜੂਜ ਕੀਤਾ ਸੀ ਉਹ ਅਸੀਂ ਇਹ ਜਿਹੜਾ ਹੈਗਾ ਰਿਕਵਰ ਕੀਤਾ ਇਹਨਾਂ ਕੋਲ ਜੀ ਕਿੰਨਾ ਮੈਡਮ ਅੱਜ ਕੀ ਕਾਰ ਰਿਕਵਰ ਕੀ ਕੀ ਕੀਤਾ ਜੇ ਇੱਕ ਅ ਇੱਕ ਤਾਂ ਹੀ ਪਹਿਲਾਂ ਅ ਵਿਕਰਮ ਪੱਟੀ ਕੋ ਪਿਸਟਰ ਕੀਤਾ ਦੂਸਰਾ ਹੋਣਾ ਸੀ ਜਿਹੜਾ ਜਸ਼ਨ ਕੋਲੋਂ ਕੀਤਾ ਹੈਗਾ ਮਨਪ੍ਰੀਤ ਜਸ਼ਨ ਕੋਲੋਂ ਕੀਤਾ ਇਹ ਕੱਟਾ ਕੀਤਾ ਤੇ ਇੱਕ ਜਿਹੜੇ ਹੈਗੇ 10 ਰੌਂਦ ਕਿਤੇ ਹੁਣ ਤੇ ਨਾਲ ਇੱਕ 에어 ਗਨ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਹੈ ਇਹ ਦਿਨ ਮੈਡਮ ਸ਼ਾਇਆ ਸਾਹਿਬ ਬਿਲਕੁਲ ਇਹੋ ਜੀ ਗੱਲ ਹੈਗੀ ਹੈ ਜੀ ਇਹਨਾਰੇ ਲੜਾਈਆਂ ਝਗੜੇ ਕਰਨ ਵਾਸਤੇ ਲੁੱਟਾਂ ਖਮਾਂ ਕਰਨ ਵਾਸਤੇ ਜਿਹੜੇ ਹੈਗੇ ਆ ਇਹ ਸਾਰਿਆਂ ਦਾ ਇੱਕ ਗੈਂਗ ਆ ਉਧਰ ਸਾਰਿਆਂ ਦਾ ਇਕੱਠਿਆਂ ਦਾ ਗੈਂਗ ਸੀਗਾ ਜਿਹੜੇ ਕਿ ਹੁਣ ਕਈ ਕੁਝ ਤੇ ਸਾਨੂੰ ਉਹਨਾਂ ਦੇ ਐਡਰੈਸ ਵੀ ਨਹੀਂ ਸਾਰੇ ਕਲੀਅਰ ਹੋਏ ਹੈਗੇ ਉਹ ਉਤੋਂ ਵਾਲੀ ਪੁਲਿਸ ਨੂੰ ਜਿਹੜੇ ਲੜਿੰਦੇ ਹੈਗੇ ਆ ਜਿਹੜਾ ਪਰ ਸਾਡੇ ਨਾਲ ਲੜਿੰਦਾ ਸੀ ਅਸੀਂ ਉਹਨੂੰ ਕਰ ਲੈ ਹੈਗੇ ਆ